ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਾਬਾ ਬਕਾਲਾ ਸਾਹਿਬ ਉਪ ਮੰਡਲ ਦੇ ਪਿੰਡ ਦੁਨਿਆਲ ਵਿਖੇ ਕੁਝ ਪਿੰਡ ਦੇ ਹੀ ਵਿਅਕਤੀਆਂ ਵੱਲੋਂ ਪਿੰਡ ਦੇ ਚੌਂਕੀਦਾਰ ਦੀ ਕਥਿਤ ਤੌਰ ਤੇ ਕੁੱਟਮਾਰ ਕਰਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਿਕਰਮਜੀਤ ਸਿੰਘ, ਥਾਣਾ ਮੁਖੀ ਖਿਲਚੀਆਂ ਨੇ ਦੱਸਿਆ ਕਿ ਪਿੰਡ ਦਨਿਆਲ ਵਿਖੇ ਬੀਤੀ 16 ਜੂਨ ਦੀ ਰਾਤ ਨੂੰ 11-12 ਵਜੇ ਦੇ ਕਰੀਬ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਪਿੰਡ ਦੇ ਚੌਂਕੀਦਾਰ ਹਰਜੀਤ ਸਿੰਘ, ਉਮਰ 42-43 ਸਾਲ, ਪੁੱਤਰ ਦੇਸਾ ਸਿੰਘ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ, ਜਿਸ ਨੂੰ ਕਿ ਪਹਿਲਾਂ ਬਾਬਾ ਬਕਾਲਾ ਸਾਹਿਬ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਪਰ ਬਾਅਦ ਵਿੱਚ ਉਸ ਨੂੰ ਗੰਭੀਰ ਹੋਣ ਕਾਰਨ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਵਿਖੇ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।
ਇਹ ਨਾ 1.5 ਸਾਲ ਪਹਿਲਾਂ ਦੀ ਗੱਲ ਆ, ਇਦਾਂ ਹੀ ਥੋੜਾ ਬਹੁਤ ਲੜਾਈ ਝਗੜਾ ਆਇਆ ਸੀ। ਉਹ ਸਾਡਾ ਗ੍ਰਾਮ ਪੰਚਾਇਤ ਨੇ ਫੈਸਲਾ ਕਰਾਤਾ ਸੀ। ਚਲੋ ਉਹਦੇ ਵਿੱਚ ਰਾਜੀਨਾਮਾ ਹੋ ਗਿਆ ਸੀ। ਉਸ ਤੋਂ ਬਾਅਦ 1.5 ਸਾਲ ਬਾਅਦ ਫੇਰ ਇਹਨਾਂ ਨੇ ਗਲੀ ਵਿੱਚ ਗਾਲਮੰਦਾ ਕੀਤਾ ਵਾ ਤੇ
ਭਾਜੀ, ਕਿੰਨੇ ਕਿੰਨੇ ਸੱਟਾਂ ਲਾਈਆਂ, ਕੀ ਨਾਂ ਉਹਨਾਂ ਦਾ?
ਭਾਈ, ਇੱਕ ਤੇ ਰਣਜੋਤ ਸਿੰਘ ਆ, ਸਨ of ਪਾਕਾ ਸਿੰਘ, ਵਾਸੀ ਪਿੰਡ ਦਨਿਆਲ। ਇੱਕ ਹਰਜਾਪ ਸਿੰਘ ਆ, ਉਹ ਸਾਡੇ ਬਡਾਲੇ ਤੋਂ ਆਏ ਆ ਇੱਥੇ ਰਿਹਾਇਸ਼ ਕਰਨ, 5-6 ਸਾਲ ਹੋ ਗਏ ਆ, ਉਹਦੇ ਸਨ ਆਫ ਦਾ ਨਹੀਂ ਪਤਾ। ਤੇ ਇੱਕ ਸਾਹਿਬ ਸਿੰਘ ਵਾ, ਉਹ ਵੀ ਬੁੱਟਰ ਪਿੰਡ ਤੋਂ ਆਇਆ ਵਾ, ਇੱਥੇ ਰਿਹਾਇਸ਼ ਕੀਤੀ ਆ 5-6 ਸਾਲ ਤੋਂ, ਉਹ ਵੀ ਨਹੀਂ ਸਾਡੇ ਪਿੰਡ ਦਾ। ਤੇ ਇਹਨਾਂ ਤਿੰਨਾਂ ਨੇ ਵਿਅਕਤੀਆਂ ਨੇ ਚਾਚੇ ਉੱਪਰ ਇਕੱਲੇ ਦੇ ਨਿਹੱਤਾ ਵੇਖ ਕੇ ਤੇ ਇਹਨਾਂ ਕੋਲ ਡੰਡੇ ਸੀ, ਕਿਰਪਾਨਾਂ, ਦਾਤਰ ਸੀ, ਇਹਨਾਂ ਡੰਡੇ ਨਾਲ ਵਾਰ ਕੀਤਾ ਚਾਚੇ ਦੇ ਸਿਰ ਤੇ। ਤੇ ਜੋ ਮੌਕੇ ਤੇ ਉਹਨਾਂ ਨੂੰ ਮੈਂ ਇਹ ਸੱਟ ਦੇਖ ਕੇ ਬਾਬਾ ਰੈਫਰ ਹਸਪੀਟਲ ਖੜਿਆ, ਉਸ ਤੋਂ ਉਹਨਾਂ ਨੇ ਰੈਫਰ ਕਰਤਾ ਸ਼੍ਰੀ ਗੁਰੂ ਨਾਨਕ ਹਸਪੀਟਲ। 16 ਤਰੀਕ ਨੂੰ 11:30 ਵਜੇ ਇਹ ਘਟਨਾ ਹੋਈ ਆ ਤੇ ਅਸੀਂ ਉਸ ਟਾਈਮ ਉਸ ਤੋਂ ਬਾਅਦ ਪਰਚਾ ਦਰਜ ਕਰਾਇਆ ਖਿਲਚੀ ਥਾਣੇ।
ਨਹੀਂ, ਉਸ ਤੋਂ ਬਾਅਦ ਕਾਰਵਾਈ ਥਾਣੇ ਦਿੱਤੀ ਜੀ?
ਉਹੀ ਗੱਲ ਦੱਸਣ ਲੱਗਾ ਤੁਹਾਨੂੰ। 11:30 ਵਜੇ ਵਾਰਦਾਤ ਹੋਈ ਆ, ਉਸ ਤੋਂ ਬਾਅਦ ਅਸੀਂ ਖਿਲਚੀ ਥਾਣੇ ਰਿਪੋਰਟ ਦਰਜ ਕਰਾਈ ਆ। ਉਹ ਪ੍ਰਸ਼ਾਸਨ ਵੱਲੋਂ 16 ਤਰੀਕ ਦੀ ਰਾਤ ਤੱਕ, 17 ਤਰੀਕ ਤੱਕ ਕੋਈ ਇੱਥੇ ਕਾਰਵਾਈ ਨਹੀਂ ਹੋਈ, ਨਾ ਕੋਈ ਪਿੰਡ ਪੁਲਿਸ ਨੇ ਗੇੜਾ ਹੀ ਮਾਰਿਆ ਵਾ। ਫਿਰ 17 ਤਰੀਕ ਨੂੰ ਰਾਤ, 18 ਤਰੀਕ ਨੂੰ ਰਾਤ 2:30 ਵਜੇ ਚਾਚਾ ਜੀ ਦੀ ਡੈਥ ਹੋ ਗਈ ਆ, ਫੇਰ ਜਾ ਕੇ ਪਰਚਾ ਦਰਜ ਕੀਤਾ ਵਾ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਵੀ ਕਮਾਈ ਵਿੱਚ ਸਾਧਨ ਇਹੀ ਕਮਾਉਣ ਵਾਲਾ, ਇਹਨਾਂ ਦੇ ਦੋ ਬੱਚੇ ਆ ਨਿੱਕੇ ਨਿੱਕੇ, ਉਹ ਅਜੇ ਪੜ੍ਹਦੇ ਆ ਤੇ ਇਹਨਾਂ ਦੀ ਵਾਈਫ ਆ ਤੇ ਪਰਿਵਾਰ ਬਿਲਕੁਲ ਬੇਰੁਜ਼ਗਾਰ ਵਾ। ਤੇ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।
ਹਾਂਜੀ ਭੈਣ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਭਾਜੀ ਮਨਜੀਤ ਕੌਰ ਆ।
ਤੇ ਕੀ ਵਾਰਦਾਤ ਹੋਈ ਜੀ?
ਮੇਰੇ ਦੇਰ ਦੀ ਹੱਤਿਆ ਕਰਤੀ ਇਹਨਾਂ ਨੇ ਰਾਤ। ਮੈਂ ਕੋਠੇ ਉੱਪਰ ਹਾਂ, ਮੈਂ ਜੋਦੇ ਮੁੰਡੇ ਨੂੰ ਵੇਖਿਆ ਜਦੋਂ ਉਹਨੇ ਮਾਰਿਆ ਸੋਟਾ ਗੰਡਾਸੀ ਕੋਈ ਮਾਰੀ, ਉਹ ਡੇ ਪਿਆ, ਉਦੋਂ ਡੇ ਪਿਆ ਜੀ ਤੁਹਾਡਾ ਉਹ ਡੇ ਪਿਆ, ਮੁੜ ਕੇ ਚਲ ਗਏ, ਮੁੜ ਕੇ ਜੀ ਤੈਨੂੰ ਲੈ ਕੇ ਹਸਪੀਟਲ ਅਸੀਂ।
ਜੀ। ਹਾਂਜੀ।
ਹਸਪੀਟਲ ਵਾਲਿਆਂ ਨੇ ਕੋਈ ਨਹੀਂ ਵੇਖਿਆ। ਮੈਂ ਉਹਨਾਂ ਦੇ ਤਰਲੇ ਕੱਢੇ, ਮੈਂ ਭਾਜੀ ਇਹਦੇ ਪਿੱਛੇ ਗੁੰਮਾ ਬਣ ਗਿਆ, ਵੇਖੋ ਕੀ ਹੋ ਗਿਆ ਇਹਨੂੰ, ਬੋਲਦਾ ਨਹੀਂ ਆਏ। ਉਹਨਾਂ ਨੇ ਸਾਡੀ ਕੋਈ ਨਹੀਂ ਆਂਦਾ, ਇਹਨੂੰ ਅੰਮ੍ਰਿਤਸਰ ਲੈ ਜਾਓ। ਉਹ ਵੇਲੇ ਗੱਡੀ ਵੀ ਨਹੀਂ ਉੱਥੇ ਹੈਗੀ। ਗੱਡੀ ਆਉਂਦਿਆਂ ਆਉਂਦਿਆਂ ਭਾਜੀ 11-12 ਵੱਜ ਗਏ ਆ। 3 ਵਜੇ ਸਾਨੂੰ ਅੰਮ੍ਰਿਤਸਰ ਗੱਡੀ ਤੋਂ ਉਹਨਾਂ ਘਲਾਇਆ ਵਾ।
ਕੀ?
ਸਾਡੀ ਸਰਕਾਰ ਕੋ ਇਹੋ ਮੰਗ ਵਾ ਵੀ ਜਿਨ੍ਹਾਂ ਨੇ ਇਦਾਂ ਕੀਤੀ ਆ, ਉਹਨਾਂ ਨੂੰ ਦੋ ਫਾਂਸੀ। ਸਾਡਾ ਵੀ ਚਲ ਗਿਆ, ਉਹਨਾਂ ਨੂੰ ਵੀ ਘਲਾਓ। ਸਾਨੂੰ ਇੱਥੇ ਦਿਖਣ ਨਾ, ਇਹਨਾਂ ਗੰਦ ਪਾਇਆ ਇੱਥੇ ਬਸ। ਚਾਹੀਦੀ ਕਰਨੀ ਤੇ ਜੇ।
ਅੱਜ ਕੁਲਜੀਤ ਕੌਰ ਪਤਨੀ ਹਰਜੀਤ ਸਿੰਘ ਵਾਸੀ ਦਨਿਆਲ ਨੇ ਸਾਡੇ ਕੋਲ ਆਪਣੀ ਸਟੇਟਮੈਂਟ ਲਿਖਾਈ ਆ ਕਿ ਬੀਤੀ ਕੱਲ ਰਾਤ ਉਹਨਾਂ ਦੇ ਪਿੰਡ ਦੇ ਹੀ ਰਣਜੋਤ ਸਿੰਘ, ਹਰਜਾਪ ਸਿੰਘ ਤੇ ਸਾਹਿਬ ਸਿੰਘ ਰਾਤ 11 11:30 ਵਜੇ ਉਹਨਾਂ ਦੇ ਘਰ ਦੇ ਬਾਹਰ ਰੌਲਾ ਪਾ ਰਹੇ ਸੀ। ਉਹਦੇ ਪਤੀ ਹਰਜੀਤ ਸਿੰਘ ਨੇ, ਜੋ ਪਿੰਡ ਦਾ ਚੌਕੀਦਾਰ ਆ, ਉਹਨੇ ਉਹਨਾਂ ਨੂੰ ਰੋਕਿਆ ਵੀ ਇੱਥੇ ਰੌਲਾ ਨਾ ਪਾਓ, ਨਾ ਗਾਲ ਮੰਦਾ ਕਰੋ। ਇਸੇ ਗੱਲੋਂ ਉਹਨਾਂ ਦਾ ਝਗੜਾ ਹੋਇਆ ਤੇ ਉਹਨਾਂ ਨੇ ਡਾਂਗਾਂ ਨਾਲ ਉਹਨੂੰ ਸੱਟਾਂ ਲਾਈਆਂ ਨੇ। ਹਰਜੀਤ ਸਿੰਘ ਨੂੰ ਗੁਰੂ ਨਾਨਕ ਹਸਪਤਾਲ ਦਾਖਲ ਸੀ। ਦੌਰਾਨੇ ਇਲਾਜ ਅੱਜ ਉਹਦੀ ਮੌਤ ਹੋ ਗਈ ਹੈ।
Shri Gaurav Yadav IPS, Director General Police Punjab, Shri Harmanbir Singh Gill IPS, Deputy Inspector General Police Firozpur Range Firozpur ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਸ਼੍ਰੀ ਗੁਰਮੀਤ ਸਿੰਘ ਸੀਨੀਅਰ ਕਪਤਾਨ ਪੁਲਿਸ ਫਾਜ਼ਿਲਕਾ ਜੀ ਦੀ ਅਗਵਾਈ ਹੇਠ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਮੁਹਿੰਮ ਦੇ ਤਹਿਤ ਫਾਜ਼ਿਲਕਾ ਪੁਲਿਸ ਵੱਲੋਂ ਥਾਣਾ ਅਰਨੀਵਾਲਾ ਦੇ ਨਸ਼ਾ ਤਸਕਰ ਦੇ ਘਰ ਨੂੰ ਢਾਇਆ ਗਿਆ। ਪੁਲਿਸ ਮੁਤਾਬਿਕ ਇਹ ਨਸ਼ਾ ਤਸਕਰੀ ਦਾ ਧੰਦਾ ਕਰ ਰਹੇ ਸਨ ਤੇ ਜਿਨ੍ਹਾਂ ਨੇ ਪੰਚਾਇਤੀ ਜਗ੍ਹਾ ਪਰ ਨਾਜਾਇਜ਼ ਉਸਾਰੀ ਵੀ ਕੀਤੀ ਹੋਈ ਸੀ।
ਸਾਨੂੰ ਇੱਕ ਰਿਟਨ ਰਿਕੁਐਸਟ ਆਈ ਸੀਗੀ ਈਓ ਵੱਲੋਂ। ਉਹਨਾਂ ਨੇ ਇਹ ਕਿਹਾ ਸੀਗਾ ਵੀ ਇੱਥੇ ਇਸ ਜਗ੍ਹਾ ਤੇ ਜਿਹੜੀ ਇੱਕ ਅਰਨੀ ਵਾਲੇ ਪਿੰਡ ਵਿੱਚ ਇੱਕ ਛੱਪੜ ਦੀ ਜਗ੍ਹਾ, ਉੱਥੇ ਕਿ ਫਲਾਣੇ ਫਲਾਣੇ ਬੰਦਿਆਂ ਨੇ ਜਿਹੜੀ ਨਜਾਇਜ਼ ਉਸਾਰੀ ਕੀਤੀ ਹੋਈ ਆ। ਉਹਦੇ ਵਿੱਚ ਅਸੀਂ ਇਹਦੇ ਵਿੱਚ ਪ੍ਰੋਪਰ ਪ੍ਰੋਸੀਜਰ ਨਾਲ ਅਸੀਂ ਸਾਡੇ ਕੋਲ ਆਏ, ਇਹਨਾਂ ਦੀ ਰਿਕੁਐਸਟ ਤੇ ਅਸੀਂ ਇਹਨਾਂ ਨੂੰ ਪੁਲਿਸ ਪ੍ਰੋਵਾਈਡ ਕੀਤੀ। ਇਹ ਇਨਕਰੋਚਮੈਂਟ ਜਦੋਂ ਪਤਾ ਲੱਗਾ, ਇਹ ਜੋਗਿੰਦਰ ਸਿੰਘ ਪੁੱਤਰ ਦਾਰਾ ਸਿੰਘ ਸੀਗਾ, ਜਿਹੜਾ ਇੱਥੇ ਅਰਨੀ ਵਾਲੇ ਦਾ ਰਹਿਣ ਵਾਲਾ। ਇਹ ਬੇਸਿਕਲੀ ਇਹ ਕਰਦੇ ਤਾਂ ਇਹਦਾ ਜ਼ਿਆਦਾ ਡਰੱਗ ਦਾ ਕੰਮ ਕਰਦੇ ਸੀਗੇ। ਇਹਦੇ ਖਿਲਾਫ ਤਿੰਨ ਮੁਕੱਦਮੇ, ਇਹਦੀ ਵਾਈਫ ਦੇ ਖਿਲਾਫ ਵੀ ਇੱਕ ਮੁਕੱਦਮਾ ਦਰਜ ਆ। ਸੋ ਇਹਨਾਂ ਨੇ ਇਹ ਜਗ੍ਹਾ ਜਿਹੜੀ ਇਨਕਰੋਚ ਕੀਤੀ ਹੋਈ ਸੀਗੀ, ਇੱਥੇ ਘਰ ਵਗੈਰਾ ਇਹਨਾਂ ਨੇ ਹਵੇਲੀ ਟਾਈਪ ਬਣਾਇਆ ਸੀਗਾ। ਉਹ ਫਿਰ ਅੱਜ ਪ੍ਰੋਸੀਜਰ ਦੇ ਮੁਤਾਬਕ ਜਿਹੜਾ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਉਹਨੂੰ ਇਹ ਰਿਮੂਵਲ ਦੇ ਆਰਡਰ ਦਿੱਤੇ ਸੀਗੇ ਤੇ ਉਹ ਇਹਨਾਂ ਨੇ ਅੱਜ ਇੱਥੋਂ ਰਿਮੂਵ ਕਰ ਦਿੱਤਾ ਗਿਆ। ਇਹਦਾ ਜੋਗਿੰਦਰ ਸਿੰਘ ਹੈ ਨਾਂ, ਪੁੱਤਰ ਦਾਰਾ ਸਿੰਘ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਇਹਦੀ ਵਾਈਫ ਦੇ ਖਿਲਾਫ ਵੀ ਇੱਕ ਮੁਕੱਦਮਾ ਐਨਡੀ ਦਾ ਦਰਜ ਹੈ। ਸੋ ਇਹ ਕੰਮ ਹੀ ਇਹ ਦੋਨੇ ਹਸਬੈਂਡ ਵਾਈਫ ਜੇਲ੍ਹ ਦੇ ਵਿੱਚ ਨੇ। ਸੋ ਸਾਡੇ ਵੱਲੋਂ ਇਹੀ ਜਿਹੜੀ ਸਟ੍ਰਿਕਟ ਵਾਰਨਿੰਗ ਹੈ, ਜਿਹੜੇ ਵੀ ਨਸ਼ਾ ਤਸਕਰ ਨੇ, ਸਮਗਲਰ ਨੇ, ਇਹਨਾਂ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਨਾ ਸੁਸਾਇਟੀ ਵੱਲੋਂ ਟੋਲਰੇਟ ਕੀਤਾ ਜਾਂਦਾ ਨਾ ਸਾਡੇ ਵੱਲੋਂ। ਅਸੀਂ ਤੇ ਇਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰਾਂਗੇ। ਜਿੱਥੇ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਕੰਮ ਕਰੇਗਾ, ਉੱਥੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਇਹ ਸਾਡੇ ਵੱਲੋਂ ਲਗਾਤਾਰ ਕਾਰਵਾਈ ਚੱਲਦੀ ਹੈ, ਸਾਡੀ ਪੰਜਵੀਂ ਕਾਰਵਾਈ ਹੈ। ਇਸ ਤਰ੍ਹਾਂ ਦੇ ਨਾਲ ਜਿਹੜਾ ਸਾਡਾ ਜਿੱਦਾਂ ਜਿੱਦਾਂ ਵੀ ਸਾਨੂੰ ਕੋਈ ਮਹਿਕਮਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਕੋਈ ਲਿਖ ਕੇ ਆਉਂਦਾ ਵੀ ਇਹਨਾਂ ਨੇ ਇਲੀਗਲ ਐਨਕਰੋਚਮੈਂਟ ਕੀਤੀ ਆ, ਉੱਥੇ ਫਿਰ ਅਸੀਂ ਉਹਨੂੰ ਰਿਮੂਵ ਕਰਦੇ ਹਾਂ।
ਨੈਸ਼ਨਲ ਪ੍ਰੈਸ ਕਲੱਬ ਦੀ ਮੀਟਿੰਗ ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਪ੍ਰੈਸ ਕਲੱਬ ਕਪੂਰਥਲਾ ਵਿੱਚ ਨੈਸ਼ਨਲ ਪ੍ਰਧਾਨ Kishore Rajput, director doctor HS Bawa, senior reporter Naresh Kad, C News Bharat ਦੇ ਬਿਊਰੋ ਚੀਫ ਅਸ਼ਵਨੀ ਸ਼ਰਮਾ ਤੇ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਦੇਖਰੇਖ ਵਿੱਚ ਹੋਈ। ਮੀਟਿੰਗ ਦੇ ਅੰਦਰ ਕਈ ਮੇਨ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਨੈਸ਼ਨਲ ਪ੍ਰਧਾਨ ਕਿਸ਼ੋਰ ਰਾਜਪੂਤ ਨੇ ਦੱਸਿਆ ਕਿ ਅੱਜ ਉਹਨਾਂ ਨੇ ਪੰਜਾਬ ਪ੍ਰਧਾਨ ਨਵਜੀਤ ਸਿੰਘ ਉਰਫ ਰਾਜੂ ਅਤੇ ਵਾਈਸ ਪ੍ਰਧਾਨ ਹਰਵਰਤ ਸਿੰਘ ਸਚਦੇਵਾ ਦਾ ਐਲਾਨ ਕੀਤਾ ਹੈ, ਜੋ ਕਿ ਸਾਰੇ ਰਿਪੋਰਟਾਂ ਦੀ ਰਜ਼ਾਮੰਦੀ ਨਾਲ ਹੋਇਆ ਹੈ।
ਵਧੀਆ ਲੱਗ ਰਿਹਾ ਜੀ। ਮੈਂ ਕਾਫੀ ਸਮੇਂ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ। ਪਿਛਲੇ 25 ਸਾਲਾਂ ਤੋਂ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ। ਅਸੀਂ ਵੈਰ ਵਿਰੋਧ, ਈਰਖਾ, ਸਭ ਜਾਤ ਪਾਤ ਨੂੰ ਸਾਰਿਆਂ ਨੂੰ ਖਤਮ ਕਰਕੇ ਆਪਸੀ ਪ੍ਰੇਮ ਪਿਆਰ ਨਾਲ ਕੰਮ ਕਰਦੇ ਹਾਂ ਅਤੇ ਕੰਮ ਕਰਦੇ ਰਵਾਂਗੇ। ਅਸੀਂ ਕਿਸੇ ਨਾਲ ਈਰਖਾ ਨਹੀਂ ਕਰਦੇ। ਇਸ ਕਰਕੇ ਇਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਅਤੇ ਮੈਨੂੰ ਪੰਜਾਬ ਦਾ ਪ੍ਰਧਾਨ ਬਣਾਇਆ। ਇਹਨਾਂ ਦਾ ਮੈਂ ਸ਼੍ਰੀ ਕਿਸ਼ੋਰੀ ਰਾਜਪੂਤ ਜੀ ਦਾ ਅਤੇ ਡਾਕਟਰ HS Sachdeva doctor HS Bawa ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ ਦੇ ਹਦਾਇਤਾਂ ਤੇ ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਰਾਜਪਾਲ ਦੀ ਯੋਗ ਅਗਵਾਈ ਵਿੱਚ ਗਿੱਦੜਬਾਹਾ ਪੁਲਿਸ ਵੱਲੋਂ ਡਿਜੀਟਲ ਤਕਨੀਕ ਅਪਣਾਉਂਦੇ ਹੋਏ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਵਹੀਕਲਾਂ ਦੇ ਚਲਾਨ ਕੱਟੇ ਜਾ ਰਹੇ ਹਨ। ਸੀਨੀਅਰ ਅਫਸਰਾਂ ਦੀ ਹਦਾਇਤਾਂ ਅਨੁਸਾਰ ਜੇਕਰ ਕੋਈ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਤਾਂ ਉਸ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਜੇਕਰ ਅਸੀਂ ਕਾਨੂੰਨ ਦੀ ਇਨ ਬਿਨ ਪਾਲਣਾ ਕਰਦੇ ਹਾਂ ਤਾਂ ਅਸੀਂ ਹਾਦਸਿਆਂ ਤੋਂ ਬਚ ਸਕਦੇ ਹਾਂ ਅਤੇ ਕੀਮਤੀ ਜਾਨਾਂ ਵੀ ਬਚਾਈਆਂ ਜਾ ਸਕਦੀਆਂ ਹਨ। ਇਸ ਮੌਕੇ ਤੇ ASI Hazur Singh, ASI Harbans Singh, head constable Nirmal Singh, PHC Arman Singh, PHC Kulwinder Singh ਹਾਜ਼ਰ ਸਨ।
ਸਰ, ਅੱਜ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ?
ਇਹ ਸਰ ਮਾਨਯੋਗ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਇਹ ਰੂਟੀਨ ਦੀ ਚੈਕਿੰਗ ਹੈ, ਕੋਈ ਸਪੈਸ਼ਲ ਨਹੀਂ, ਰੂਟੀਨ ਦੀ ਚੈਕਿੰਗ ਹੈ। ਜਿਵੇਂ ਹੁਣ ਇਹਨਾਂ ਪਬਲਿਕ ਨੂੰ ਇੰਨਾ ਪਤਾ ਨਹੀਂ ਆ, ਆਨਲਾਈਨ ਚਲਾਨ ਹੋਣੇ ਸ਼ੁਰੂ ਹੋ ਗਏ ਆ ਮਸ਼ੀਨਾਂ ਰਾਹੀਂ। ਆਨਲਾਈਨ ਚਲਾਨਾਂ ਰਾਹੀਂ ਇਹਨਾਂ ਨੂੰ ਇਹ ਪ੍ਰੇਰਿਤ ਕਰੀ ਜਾਂਦੇ ਆ ਵੀ ਤੁਸੀਂ ਜਿਹੜੀ ਹਾਈ ਸਿਕਿਉਰਿਟੀ ਪਲੇਟ ਹੈ ਸਰਕਾਰੀ ਆ, ਉਹ ਲਗਵਾਓ।
ਠੀਕ ਹੈ।
60-70% ਜਿਹੜੇ ਲੋਕਾਂ ਨੇ ਪ੍ਰਾਈਵੇਟ ਪਲੇਟਾਂ ਆਮ ਹੀ ਪੇਂਟਰ ਤੋਂ ਲਿਖਾ ਕੇ, ਕੋਈ ਗਲਤ ਨੰਬਰ ਲੱਗਿਆ ਹੋਇਆ ਕਿਸੇ ਦਾ, ਕੋਈ ਮੋਟਰਸਾਈਕਲ ਤੇ ਕਾਰ ਦਾ ਨੰਬਰ ਲਵਾਈ ਫਿਰਦਾ, ਉਹਨਾਂ ਵਹੀਕਲਾਂ ਨੂੰ ਅਸੀਂ ਬਾਉਂਡ ਕਰ ਰਹੇ ਹਾਂ। ਤੇ ਲੋਕਾਂ ਨੂੰ ਲੋਕਾਂ ਨੂੰ, ਇਹਨਾਂ ਨੂੰ ਆਮ ਪਬਲਿਕ ਨੂੰ ਹਦਾਇਤ ਕੀਤੀ ਆ ਵੀ ਇੱਕ ਓਵਰ ਸਪੀਡ ਵਹੀਕਲ ਨਾ ਚਲਾਓ।
ਹੋਰ ਕਿਸ ਤਰ੍ਹਾਂ ਦੀਆਂ ਹਦਾਇਤਾਂ ਕੀਤੀਆਂ ਜਾ ਰਹੀਆਂ?
ਓਵਰ ਸਪੀਡ ਨਾਲ ਜਿਹੜੇ ਐਕਸੀਡੈਂਟ ਦਾ ਕਾਰਨ ਹੁੰਦਾ, ਜਿਵੇਂ ਰਾਤ ਹੀ ਇੱਕ ਗੱਡੀ ਹਾਈਵੇ ਤੇ ਪਲਟੀ ਆ ਆਪਣੇ ਗਿੱਦੜਬਾਹੇ। ਓਵਰ ਸਪੀਡ ਨਾ ਚਲੋ, ਟੂ ਵੀਲਰ ਦੇ ਉੱਤੇ ਤਿੰਨ ਸਵਾਰੀਆਂ ਨਾ ਬੈਠੋ, ਹੈਲਮਟ ਜ਼ਰੂਰ ਪਹਿਨੋ।
ਬਾਕੀ ਜਿਹੜੇ ਈ ਰਿਕਸ਼ੇ ਆ, ਈ ਰਿਕਸ਼ਿਆਂ ਵਾਲਿਆਂ ਨੂੰ ਇਹ ਹਦਾਇਤ ਕੀਤੀ ਹੈ ਵੀ ਇਹਨਾਂ ਨੇ ਜਿਹੜੇ ਆ ਨੰਬਰ ਨਹੀਂ ਲਗਾਏ ਹੋਏ। ਨੰਬਰ ਨਹੀਂ ਲਵਾਏ, ਇਹਨਾਂ ਨੂੰ ਤਿੰਨ ਸਵਾਰੀਆਂ ਪਾਸ ਹੈ, ਇਹਨਾਂ ਨੂੰ ਕਿਹਾ ਵੀ ਤਿੰਨ ਸੀਟਡ ਹੀ ਆਪਣੀਆਂ ਸਵਾਰੀਆਂ ਬਿਠਾਓ ਤੇ ਨੰਬਰ ਲਵਾਓ, ਨਸ਼ਾ ਕਰਕੇ ਨਾ ਚਲਾਓ। ਜ਼ਿਆਦਾਤਰ ਜਿਹੜੇ ਆ ਇਹ ਈ ਰਿਕਸ਼ਿਆਂ ਵਾਲੇ ਜ਼ਿਆਦਾਤਰ ਡਰਾਈਵਰ ਸਾਹਿਬ ਆਪਣੇ ਹੈਗੇ ਆ ਕੁਛ ਅਨਪੜ੍ਹ ਆ, ਜਿਨ੍ਹਾਂ ਨੂੰ ਪਤਾ ਨਹੀਂਗਾ, ਉਹਨਾਂ ਨੂੰ ਇਹ ਸਮਝਾਈਦਾ ਵੀ ਨਸ਼ਾ ਕਰਕੇ ਵਹੀਕਲ ਨਹੀਂ ਚਲਾਉਣਾ ਤੁਸੀਂ।
ਗੁਰਦਾਸਪੁਰ ਦੇ ਸਭ ਤੋਂ ਵਿਅਸਤ ਇਲਾਕੇ ਅਤੇ ਮੁੱਖ ਚੌਂਕ ਹਨੂਮਾਨ ਚੌਂਕ ਵਿੱਚ ਸਥਿਤ SBI bank ਦੀ ਬ੍ਰਾਂਚ ਵਿੱਚ ਏਸੀ ਤੋਂ ਹੋਏ ਸ਼ਾਰਟ ਸਰਕਟ ਕਰਕੇ ਭਿਆਨਕ ਅੱਗ ਲੱਗ ਗਈ। ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਜਾ ਰਿਹਾ ਤੇ ਉੱਥੇ ਹੀ ਚੌਂਕ ਸ਼ਾਮ ਨੂੰ ਕੁੰਦੀ ਭਾਰੀ ਭੀੜ ਨੂੰ ਦੇਖਦੇ ਹੋਏ ਚੌਂਕ ਵਿੱਚੋਂ ਦੋਨੋਂ ਪਾਸਿਓਂ ਆ ਰਹੀ ਟ੍ਰੈਫਿਕ ਡਾਇਵਰਟ ਕਰ ਦਿੱਤੀ ਗਈ।
ਇਹ ਹਨੂਮਾਨ ਚੌਂਕ ਮੇਨ ਆਪਣਾ ਚੌਂਕ ਹੈਗਾ ਜੀ ਇਹ, ਤੇ ਇਹ SBI bank ਹੈ। ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰਿਹਾਇਸ਼ ਵੀ ਹੈਗੀ ਹੈ। ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ। ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਚੌਂਕ ਤੋਂ ਪੁਲਿਸ ਲਾਈਨ ਰੋਡ ਨੂੰ, ਤਾਂ ਇਧਰੋਂ ਲਾਇਬ੍ਰੇਰੀ ਚੌਂਕ ਤੋਂ ਡਾਕਖਾਨਾ ਚੌਂਕ। ਅੱਗ ਲੱਗਣ ਦਾ ਕਾਰਨ? ਇਹ ਕਹਿੰਦੇ ਕੋਈ ਏਸੀ ਦਾ ਸ਼ਾਰਟ ਸਰਕਟ ਹੋਇਆ, ਬਾਕੀ ਪਤਾ ਲੱਗੂਗਾ ਹੁਣ, ਕੋਈ ਅੰਦਰੋਂ ਮਿਲੂਗਾ ਬੰਦਾ ਕੋਈ ਤੇ ਫਿਰ।
ਸਟੇਟ ਬੈਂਕ ਆਫ ਪਟਿਆਲਾ, ਜਿਹੜਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮਰਜ ਹੋਇਆ, ਹਨੂਮਾਨ ਚੌਂਕ ਵਿਖੇ ਬ੍ਰਾਂਚ ਆ, ਜਿੱਥੇ ਕੁਝ ਤਕਨੀਕੀ ਕਾਰਨਾਂ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਆ ਜਾਂ ਕੋਈ ਤਾਰ ਕਹਿ ਲਈਏ ਬਿਜਲੀ ਸ਼ੌਕ ਕਰਕੇ ਜਿਹੜਾ ਅੱਗ ਲੱਗ ਗਈ ਹੈ ਤੇ ਅੱਗ ਨੂੰ ਲਗਭਗ ਬੁਝ ਚੁੱਕੀ ਆ, ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ, ਅੰਦਰ ਐਂਟਰ ਕਰਨਾ ਔਖਾ। ਦੋ ਮੁੰਡੇ ਆਕਸੀਜਨ ਸਿਲੰਡਰ ਲਾ ਕੇ ਫਾਇਰਮੈਨ ਜਿਹੜੇ ਵਾੜੇ ਨੇ ਤੇ ਔਰ ਹੋਰ ਥੋੜੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਹੋਰ ਸਮੇਂ ਦੇ ਵਿੱਚ ਜਿਹੜਾ ਸਾਰਾ ਅੰਦਰੋਂ ਜਿਹੜਾ ਵਾ SBI branch Hanuman ਚੌਂਕ ਗੁਰਦਾਸਪੁਰ, ਜਿਹਦੇ ਓਨਰ ਬਿਲਡਿੰਗ ਵੀ ਸਾਡੀ ਆਪਣੀ ਨੇ ਆ। ਸੋ ਇੱਥੇ ਅੱਗ ਲੱਗਣ ਦਾ ਜਿਹੜਾ ਵਾ ਕੋਈ ਏਸੀ ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ, ਉਹਦੇ ਕਰਕੇ ਜਿਹੜਾ ਅੱਗ ਲੱਗਾ।
ਗੁਰਦਾਸਪੁਰ ਪੁਲਿਸ ਨੇ ਸ਼ਹਿਰ ਦੇ ਬਾਹਰ-ਬਾਹਰ ਹਾਈ ਟੈਕ ਬੱਬਰੀ ਨਾਕੇ ਤੇ ਕੀਤੀ ਗਈ ਨਾਕੇਬੰਦੀ ਦੌਰਾਨ ਚਾਰ ਨੌਜਵਾਨਾਂ ਨੂੰ ਅਸਲੇ ਸਮੇਤ ਗ੍ਰਿਫਤਾਰ ਕੀਤਾ। ਜਾਂਚ ਦੌਰਾਨ ਇਹ ਸਾਹਮਣੇ ਆਇਆ ਕਿ ਇਹਨਾਂ ਵਿੱਚੋਂ ਇੱਕ ਏ ਕੈਟਾਗਰੀ ਦਾ ਗੈਂਗਸਟਰ ਵੀ ਸ਼ਾਮਿਲ ਹੈ। ਗੁਰਸ਼ਰਨਪ੍ਰੀਤ ਸਿੰਘ ਨਾਮ ਦੇ ਅੰਮ੍ਰਿਤਸਰ ਦੇ ਰਾਜਾ ਸਾਂਸੀ ਵਿਖੇ ਰਹਿਣ ਵਾਲੇ ਇਸ ਗੈਂਗਸਟਰ ਦੇ ਖਿਲਾਫ 25 ਦੇ ਕਰੀਬ ਅਪਰਾਧਿਕ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚ ਕਤਲ ਅਤੇ ਡਕੈਤੀਆਂ ਦੇ ਮਾਮਲੇ ਵੀ ਸ਼ਾਮਿਲ ਹਨ ਤੇ ਇਹਨਾਂ ਕੋਲੋਂ ਦੋ ਪਿਸਤੌਲ, ਮੈਗਜ਼ੀਨ ਅਤੇ ਸੱਤ ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਵਿੱਚ ਇੱਕ PX5 pistol bore ਵੀ ਸ਼ਾਮਿਲ ਹੈ।
ਦੀ ਪ੍ਰੈਸ ਕਾਨਫਰੰਸ ਹੈ ਰਿਗਾਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਐਚਓ ਸਦਰ ਸੀਆਈਏ ਦੀ ਟੀਮ ਨੇ ਇੱਕ ਬਹੁਤ ਵਧੀਆ ਆਪਰੇਸ਼ਨ ਕੀਤਾ ਹੈਗਾ ਜੀ। ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵੱਖ-ਵੱਖ ਥਾਵਾਂ ਤੇ ਪ੍ਰੋਪਰ ਜਿਹੜੀ ਹੈਗੀ ਨਾਕੇਬੰਦੀ ਕਰਦੇ ਆ। ਸਾਡੀ ਇੱਕ ਸਪੈਸੀਫਿਕ ਨਾਕੇਬੰਦੀ ਸੀ ਜੀਟੀ ਆਪਣੇ ਨੈਸ਼ਨਲ ਹਾਈਵੇ ਤੇ।
ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੁਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾ ਰਹੀ ਸੀਗੀ, ਅਸੀਂ ਉਹਨਾਂ ਨੂੰ ਚੈੱਕ ਕੀਤਾ। ਉਹਦੇ ਵਿੱਚ ਸਾਨੂੰ ਲਗਭਗ ਚਾਰ ਦੇ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇ ਹੈਗੇ। ਅਸੀਂ ਪ੍ਰੋਪਰ ਜਿਹੜੀ ਸਾਨੂੰ ਸ਼ੱਕ ਹੋਇਆ ਜੀ, ਉਹਦੇ ਚ ਅਸੀਂ ਪ੍ਰੋਪਰ ਉਹਦੀ ਚੈਕਿੰਗ ਕੀਤੀ ਹੈਗੀ। ਉਹਨਾਂ ਨੂੰ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ, ਉਹਨਾਂ ਤੇ ਇੱਕ ਗੁਰਸ਼ਰਨਪ੍ਰੀਤ ਸੀ, ਉਹਦੇ ਇਲਾਵਾ ਰਾਜਵੀਰ, ਗੁਰਵੰਤ, ਗੁਰਸ਼ੋਕ। ਇਹਦੇ ਚ ਦੋ ਜਿਹੜੇ ਬੰਦੇ ਹੈਗੇ ਰਾਜਾ ਸਾਂਸੀ ਦੇ ਰਹਿਣ ਵਾਲੇ ਹੈਗੇ, ਇੱਕ ਲੋਪੋਕੇ ਦਾ ਹੈਗਾ, ਇੱਕ ਘਰਿੰਡੇ ਦਾ ਹੈਗਾ। ਤੋ ਸਾਡੀ ਟੀਮ ਨੇ ਪੁੱਛਗਿੱਛ ਕੀਤੀ ਐਂਡ then ਸ਼ੱਕ ਹੋਣ ਤੇ ਅਸੀਂ ਪ੍ਰੋਪਰ ਇਹਨੂੰ ਚੈੱਕ ਕੀਤਾ ਤੋ ਇਹਨਾਂ ਦੇ ਕੋਲ ਦੋ ਪਿਸਟਲਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ। ਇੱਕ ਜਿਹੜੀ ਹੈਗੀ PX5 ਜਿਹੜੀ ਪਿਸਟਲ ਹੈਗੀ ਤੇ 30 ਬੋਰ ਦੀ ਪਿਸਟਲ ਹੈ ਅਲੋਂਗ ਵਿਦ 3 ਲਾਈਵ ਰਾਉਂਡ, ਅਤੇ ਇੱਕ 32 ਬੋਰ ਦੀ ਪਿਸਟਲ ਹੈਗੀ, ਉਹਦੇ ਚੋਂ ਚਾਰ ਲਾਈਵ ਰਾਉਂਡ ਹੈ ਜੋ ਬਰਾਮਦ ਹੋਏ ਹੈਗੇ। ਜਦੋਂ ਇਹਦਾ ਪ੍ਰੋਪਰ ਅਸੀਂ ਵੈਰੀਫਿਕੇਸ਼ਨ ਕੀਤਾ ਤਾਂ ਪਾਇਆ ਕਿ ਜਿਹੜਾ ਗੁਰਜਸ਼ਨਪ੍ਰੀਤ ਹੈਗਾ, ਆ ਗੈਂਗਸਟਰ ਹੈਗਾ, ਜੇਲ੍ਹ ਤੋਂ ਬਾਹਰ ਸੀ। ਇਹਦੇ ਚ ਲਗਭਗ 25 ਮੁਕੱਦਮੇ ਜਿਹੜੇ ਹੈਗੇ ਮਰਡਰ ਦੇ, ਅਟੈਂਪਟ ਟੂ ਮਰਡਰ ਦੇ, ਸਨੈਚਿੰਗ ਦੇ, ਐਨਡੀਪੀਐਸ ਐਕਟ ਦੇ ਜਿਹੜੇ ਰਜਿਸਟਰ ਹੈਗੇ। ਤਾਂ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫਆਈਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਹੁਣ ਪਰਚਾ ਦਰਜ ਕਰਕੇ, ਇਨਕੀ ਗ੍ਰਿਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛਗਿੱਛ ਅਸੀਂ ਕਰ ਰਹੇ ਹੈਗੇ। ਇਹਨਾਂ ਦੇ ਹਾਈਵੇ ਤੇ ਆਲੇ ਦੁਆਲੇ ਘੁੰਮਣ ਦਾ ਕੀ ਮੋਟਿਵ ਸੀ, ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਇੰਟੈਂਸ਼ਨ ਸੀ, ਉਹ ਸਾਰਾ ਅਸੀਂ ਚੈੱਕ ਕਰ ਰਹੇ ਹੈਗੇ ਜੀ।
ਸਰ, ਕਿਹੜੀ ਗੈਂਗ ਨਾਲ ਸੰਬੰਧ, ਕਿੰਨੇ ਚਿਰ ਤੋਂ ਇਸ ਕੰਮ
ਦੇਖੋ ਜੀ, ਆਹ ਗੁਰਸ਼ਰਨਪ੍ਰੀਤ ਆ ਚਿੰਨੀ, ਇਹਨੂੰ ਚਿੰਨੀ ਵੀ ਕਿਹਾ ਜਾਂਦਾ ਹੈਗਾ, ਆ ਰਾਜਾ ਸਾਂਸੀ ਦਾ ਹੈਗਾ ਐਂਡ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਅੰਜਾਮ ਦਿੱਤੀਆਂ ਹੋਈਆਂ ਨੇ। ਲਗਭਗ ਇਹਦੇ ਤੇ 25 ਪਰਚੇ ਜਿਹੜੇ ਹੈਗੇ ਦਰਜ ਹੈਗੇ। ਬਾਕੀ ਇਹਦੇ ਜਿਹੜੀ ਬਾਕੀ ਸਾਰੀ ਚੀਜ਼ਾਂ ਅਸੀਂ ਇਹਨੂੰ ਚੈੱਕ ਕਰ ਰਹੇ ਹੈਗੇ ਕਿ ਕਿਹਨਾਂ ਦੇ ਨਾਲ ਰਿਲੇਟਡ ਹੈਗਾ, ਕਿੱਥੇ ਕੇਸ ਤੇ ਵਾਂਟਡ ਹੈ ਜਾਂ ਨਹੀਂ ਹੈ, ਕੋਈ ਕਿਹੜੀ ਕਿਹੜੀ ਵਾਰਦਾਤ 'ਚ ਪਹਿਲਾਂ ਇਨਵੋਲਵ ਹੈ, ਉਹ ਸਾਰੀ ਅਸੀਂ ਇਹਦੀ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਰਿਮਾਂਡ ਲਿਆ ਹੈਗਾ ਤੇ ਰਿਮਾਂਡ ਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਵਾ ਰਹੇ ਹਾਂ।
ਲੱਗਦਾ ਜੀ ਖੁਲਾਸੇ ਵੱਡੇ ਹੋਣਗੇ ਇਸ ਤੋਂ?
ਦੇਖੋ ਜੀ, ਅਸੀਂ ਪੂਰਾ ਐਫਰਟ ਜਿਹੜਾ ਇਹਦੇ ਚ ਕਰ ਰਹੇ ਹੈਗੇ, ਬੜਾ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫਾਰਵਰਡ ਹੈ, ਉਹ ਸਾਰੀ ਚੀਜ਼ਾਂ ਨੂੰ ਅਸੀਂ ਚੈੱਕ
ਕਤਲ ਵੀ ਕੀਤੇ ਹੈਗੇ ਨੇ, ਕਿੱਥੇ ਕਤਲ ਕੀਤਾ ਸੀ ਤੇ ਕਿਹੜਾ ਬੰਦਾ ਜਿਹੜਾ ਕਤਲ ਕੀਤੇ ਗਏ ਨੇ?
ਹਾਂਜੀ।
ਕਤਲ ਵੀ ਕੀਤੇ, ਕਤਲ ਦਾ ਕੇਸ ਵੀ ਹੈਗਾ?
ਤਾਂ ਉਹ ਸਾਰੇ ਅੰਮ੍ਰਿਤਸਰ ਜਿਹੜੇ ਜ਼ਿਲ੍ਹੇ ਅੰਮ੍ਰਿਤਸਰ ਦਿਹਾਤੀ ਜਿਹੜੇ ਹੈਗੇ ਉਹਨਾਂ ਉਸ ਜ਼ਿਲ੍ਹੇ ਤੋਂ ਰਿਲੇਟਡ ਹੈਗੇ ਸੀ।
ਫੌਜ ਦੇ ਤਿੰਨ ਮੀਡੀਅਮ ਰੈਜੀਮੈਂਟ ਦੇ ਮੈਡਲ ਜੇਤੂ ਨਾਇਬ ਸੂਬੇਦਾਰ ਸਤਨਾਮ ਸਿੰਘ, ਜੋ ਕਾਰਗਿਲ ਦੀ ਲੜਾਈ ਦੇ ਯੋਧਾ ਵੀ ਸਨ ਤੇ ਜਿਨ੍ਹਾਂ 5 ਸਾਲ ਪਹਿਲਾਂ ਗਲਵਾਨ ਘਾਟੀ ਵਿੱਚ ਚੀਨੀ ਸੈਨਿਕਾਂ ਨਾਲ ਖੂਨੀ ਮੁਕਾਬਲੇ ਵਿੱਚ ਆਪਣੇ 20 ਸਾਥੀ ਸੈਨਿਕਾਂ ਸਮੇਤ ਸ਼ਹੀਦ ਹੋ ਗਏ ਸਨ, ਦਾ ਪੰਜਵਾਂ ਬਲੀਦਾਨ ਦਿਵਸ ਪਿੰਡ ਭੋਜ ਰਾਜ ਦੇ ਗੁਰਦੁਆਰਾ ਸਾਹਿਬ ਵਿੱਚ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰ ਦੇ ਪਿਤਾ ਕੈਪਟਨ ਜੋਗਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਵਿੱਕੀ ਵੀ ਸ਼ਾਮਿਲ ਹੋਏ।
लहू देकर अपना तिरंगे की बुलंदी को संवारा है, लहू देकर अपना तिरंगे की बुलंदी को संवारा है, फरिश्ते हो तुम वतन के, सलाम तुम्हें हमारा है, सलाम तुम्हें हमारा है। आज भारतीय सेना की 3 मीडियम रेजिमेंट के वीर योद्धा नायक सूबेदार सतनाम सिंह, जो आज से 5 साल पहले भारत चाइना बॉर्डर पर जो गलवान घाटी पे चीनी सैनिकों के साथ लड़ते हुए अपने 19 साथियों के साथ शहादत का जाम पी गए थे, उनका 5वां बलिदान दिवस उनके गांव गुजरात में आयोजित किया गया। नायक सूबेदार सतनाम सिंह एक ऐसे वीर पुत्र थे, एक ऐसे वीर योद्धा थे जिन्होंने चीनी सैनिकों के साथ बहादुरी से मुकाबला किया, उन्हें मौत की नींद सुलाया और अपनी यूनिट का, अपने गांव का, अपने माता पिता का नाम जो है सारे देश में रोशन किया। ऐसे योद्धा देश के वो भारतीय सेना के गौरव हैं, जिनके बलिदान से आज भी देश की भावी पीढ़ी जो है प्रेरणा लेती है। नायक सूबेदार सतनाम सिंह गलवान के एक ऐसे बलवान थे जिन्होंने अपने अफसरों का हुक्म मानते हुए अपने प्राणों की रज मात्र भी परवाह किए बिना गुत्थम गुत्था की लड़ाई में चीनी सैनिकों को भगाया, मारा उन्हें और आखिर में क्योंकि चीनी सैनिकों की संख्या ज़्यादा थी और आखिर में वो अपने 19 साथियों के साथ शहादत का जाम पी गए। आज सारा देश अपने उन 20 सूरमाओं की शहादत को सजदा कर रहा है, उनके बलिदान को नमन कर रहा है।
ਗੁਰਦਾਸਪੁਰ ਦੇ ਪਿੰਡ ਭੱਟੀਆਂ ਦੇ ਕੁਝ ਪਿੰਡ ਵਾਸੀਆਂ ਨੇ ਪੇਂਡੂ ਮਜ਼ਦੂਰ ਯੂਨੀਅਨ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਮਾਮਲਾ ਪਿੰਡ ਵਿੱਚ ਪੰਚਾਇਤੀ ਜ਼ਮੀਨ ਤੇ ਬਣੀਆਂ ਕੁਝ ਉਸਾਰੀਆਂ ਢਾਉਣ ਦਾ ਹੈ। ਪ੍ਰਦਰਸ਼ਨਕਾਰੀ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਉਸਾਰੀਆਂ ਢਾਉਣ ਵਿੱਚ ਭਾਈ ਭਤੀਜਾਵਾਦ ਵਰਤਿਆ ਗਿਆ ਹੈ ਤੇ ਸਿਰਫ 3 ਲੋਕਾਂ ਦੀਆਂ ਉਸਾਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਜਦਕਿ ਪਿੰਡ ਦੇ 30 ਲੋਕਾਂ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਗਏ ਹਨ। ਦੱਸ ਦਈਏ ਕਿ ਪਿੰਡ ਵਿੱਚ ਸ਼ਾਮਲਾਟ 10 ਕਨਾਲ 16 ਮਰਲੇ ਜ਼ਮੀਨ ਉੱਪਰ ਕਈ ਸਾਲਾਂ ਤੋਂ ਇੱਕ ਇੱਕ ਦੋ ਦੋ ਮਰਲੇ ਤੇ ਹੋਈਆਂ ਕੁਝ ਨਾਜਾਇਜ਼ ਉਸਾਰੀਆਂ ਤੇ ਬੀਤੇ ਦਿਨ ਪ੍ਰਸ਼ਾਸਨ ਵੱਲੋਂ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਪੀਲਾ ਪੰਜਾ ਚਲਾਇਆ ਗਿਆ ਸੀ।
ਸਵਾਗਤ ਕਰਦਾ ਜੀ। ਇਹ ਸਾਰਾ ਮਸਲਾ ਹੈਗਾ ਜੀ, ਇਹ ਪਿਛਲੇ 20-25 ਸਾਲ ਤੋਂ ਮੇਰੇ ਪਿੰਡ ਦੀ ਇਹ ਪੰਚਾਇਤ ਦੀ ਜ਼ਮੀਨ ਤੇ ਧਰਮਸ਼ਾਲਾ ਤੇ ਨਜਾਇਜ਼ ਕਬਜ਼ਾ, ਤੇ ਇਹ ਕਬਜ਼ਾ ਜਿਹੜਾ ਹੈ ਪਿਛਲੀ ਪੰਚਾਇਤ ਦੁਆਰਾ ਹੀ ਇਹ ਕੇਸ ਚੱਲਦਾ ਆ ਰਿਹਾ ਤੇ ਅੱਜ 2-2.5 ਸਾਲ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਉਣ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੋ ਪੰਚਾਇਤ ਦੀਆਂ ਜ਼ਮੀਨਾਂ, ਪੰਚਾਇਤ ਦੀ ਜਗ੍ਹਾ ਖਾਲੀ ਕਰਵਾਈ ਹੈ, ਉਹਦੇ ਅਧੀਨ ਇਹਦੇ ਤੇ ਕਾਰਵਾਈ ਹੋਈ ਹੈ। ਤੇ ਬਹੁਤ ਹੀ ਦੇਰ ਬਾਅਦ, 2-2.5 ਸਾਲ ਬਾਅਦ ਦਾ ਕੇਸ ਤੋਂ ਬਾਅਦ, 25 ਸਾਲ ਬਾਅਦ ਪਿੰਡ ਦੇ ਲੋਕਾਂ ਨੂੰ ਇਨਸਾਫ ਮਿਲਿਆ ਹੈ ਤੇ ਇਹ ਜਗ੍ਹਾ ਖਾਲੀ ਹੋਈ ਹੈ। ਇਹ ਜਗ੍ਹਾ ਜੋ ਮੇਰੇ ਖਿਆਲ ਅੱਜ ਦੀ ਕੀਮਤ 'ਚ 2 ਤੋਂ 2.5 ਕਰੋੜ ਰੁਪਏ ਦੀ ਜਗ੍ਹਾ ਹੈ ਇਸ ਵਿੱਚ ਆਪਾਂ ਪਿੰਡ ਨੂੰ ਕੋਈ ਵਧੀਆ ਚੀਜ਼ ਬਣਾ ਕੇ ਪੇਸ਼ ਕਰਾਂਗੇ, ਕੋਈ ਗਰਾਊਂਡ ਜਾਂ ਪਾਰਕ ਦੇਵਾਂਗੇ ਪਿੰਡ ਨੂੰ, ਜੋ ਕਿ ਮੇਰੇ ਪਿੰਡ ਵਿੱਚ ਕੋਈ ਨਾ ਹੀ ਤੇ ਕੋਈ ਗਰਾਊਂਡ ਹੈ, ਨਾ ਕੋਈ ਪਾਰਕ ਹੈ, ਜਿਹਦੇ ਨਾਲ ਬੱਚਿਆਂ ਦੀ ਮਾਨਸਿਕ ਸਿਹਤ ਤੇ ਬਹੁਤ ਫਰਕ ਪੈ ਰਿਹਾ। ਸਰਕਾਰ ਕਹਿ ਰਹੀ ਹੈ ਕਿ ਹਰ ਪਿੰਡ ਵਿੱਚ ਬੱਚਿਆਂ ਵਾਸਤੇ ਗਰਾਊਂਡ ਤੇ ਪਾਰਕ ਹੋਣਾ ਚਾਹੀਦਾ ਹੈ, ਜਿਸ ਲਈ ਨੌਜਵਾਨ ਨਸ਼ਾ ਛੱਡ ਕੇ ਅਤੇ ਖੇਡਾਂ ਦੇ ਪ੍ਰਤੀ ਜਾਗਰੂਕ ਹੋਣ ਤੇ ਨਸ਼ੇ ਦੀ ਦਲਦਲ ਚੋਂ ਬਾਹਰ ਆਉਣ। ਜੋ ਕਿ ਵਿਰੋਧੀਆਂ ਨੇ ਦੋਸ਼ ਲਾਇਆ ਹੈ ਕਿ ਇਹ 30 ਬੰਦਿਆਂ ਦਾ, ਇਸ ਜ਼ਮੀਨ ਤੇ 30 ਬੰਦਿਆਂ ਦਾ ਕਬਜ਼ਾ ਹੈ, 30 ਬੰਦਿਆਂ ਦਾ, ਤੇ 30 ਬੰਦੇ ਪੇਸ਼ ਕਿਉਂ ਨਹੀਂ ਹੋਏ, 30 ਬੰਦੇ ਮੀਡੀਆ ਸਾਹਮਣੇ ਕਿਉਂ ਨਹੀਂ ਆਏ? ਬਾਹਰ ਤੋਂ ਬੰਦੇ ਲਿਆ ਕੇ ਸਰਕਾਰ ਦਾ ਪੁਤਲਾ ਫੂਕਣਾ ਤੇ ਆ ਕੇ ਤੇ ਉੱਥੇ ਪ੍ਰਦਰਸ਼ਨ ਕਰਨਾ ਕਿ ਇੱਥੇ ਘਰ ਢਾਏ ਗਏ ਆ, ਉੱਥੇ ਨਾ ਹੀ ਤਾਂ ਕੋਈ ਘਰ ਸੀਗਾ। ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਉੱਥੇ ਸਿਰਫ ਝੁੱਗੀਆਂ ਝੌਂਪੜੀਆਂ ਸੀਗੀਆਂ, ਐਜ਼ ਏ ਕਬਜ਼ਾ, ਜਿਹਦੇ ਵਿੱਚ ਨਾ ਤਾਂ ਕੋਈ ਕਿਸੇ ਦਾ ਸਮਾਨ ਸੀਗਾ, ਨਾ ਕੁਛ ਸੀਗਾ। ਇਹ ਜੋ ਵੀ ਕਾਰਵਾਈ ਹੋਈ ਹੈ, ਇਹ ਪ੍ਰਸ਼ਾਸਨ ਦੁਆਰਾ ਤੇ ਸਰਕਾਰ ਦੁਆਰਾ ਕੀਤੀ ਗਈ ਹੈ, ਜਦ ਕਿ ਮੌਜੂਦਾ ਸਰਪੰਚ ਦਾ ਤੇ ਇਹਦੇ ਵਿੱਚ ਕੋਈ ਰੋਲ ਹੀ ਨਹੀਂ ਹੈ। ਇਹ ਕੇਸ 2022 ਤੋਂ ਚੱਲਦਾ ਪਿਆ ਹੈ, ਪੁਰਾਣੀ ਪੁਰਾਣੀ ਸਰਕਾਰ ਤੇ ਪੁਰਾਣੀ ਪੰਚਾਇਤ ਦੇ ਟਾਈਮ ਦਾ ਕੇਸ ਹੈ। ਇਹਦੀ ਕਾਰਵਾਈ ਇਹਦੇ ਤੇ ਮੇਰੀ ਮੌਜੂਦਗੀ 'ਚ ਹੋਈ ਹੈ, ਮੇਰੀ ਟਰਮ 'ਚ ਹੋਈ ਹੈ। ਇਸ ਕਰਕੇ ਲੋਕ ਸੋਚ ਰਹੇ ਹਨ ਕਿ ਸਰਪੰਚ ਨੇ ਕਰਵਾਇਆ ਹੈ, ਤਾਂ ਮੈਂ ਆਪ ਜੀ ਦੇ ਚੈਨਲ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਸ਼ੱਕ ਚੋਂ ਬਾਹਰ ਨਿਕਲਿਆ ਜਾਵੇ। ਇਹ ਨਵੇਂ ਸਰਪੰਚ ਨੇ ਇਸ ਵਿੱਚ ਕੁਛ ਨਹੀਂ ਕਰਵਾਇਆ, ਦੁਆਰਾ ਹੀ ਕੀਤੀ ਗਈ ਹੈ, ਜੋ ਕਿ ਅੱਜ ਉਸ ਦੇ ਅਧੀਨ ਹੀ ਇਸ ਦੀ ਕਾਰਵਾਈ ਹੋਈ ਹੈ। ਇਹ ਸਾਰੇ ਨਜਾਇਜ਼ ਕਬਜ਼ੇ ਸਰਕਾਰ ਦੁਆਰਾ ਚੱਕੇ ਗਏ ਹਨ। ਜੇ ਇਹਨਾਂ ਕੋਲ ਕੁਝ ਵੀ, ਕਬਜ਼ਾਕਾਰਾਂ ਕੋਲ ਕੋਈ ਵੀ ਪ੍ਰੂਫ ਹੈ ਇਸ ਜਗ੍ਹਾ ਦਾ, ਤੇ ਉਹ ਕੋਰਟ ਵਿੱਚ ਚਲੇ ਜਾਣ ਤੇ ਕੋਈ ਵੀ ਪਿੰਡ ਵਾਸੀ ਮੇਰੇ ਤੇ ਕੋਈ ਰੋਸ਼ ਨਾ ਕਰੇ, ਮੈਂ ਪਿੰਡ ਦੇ ਨਾਲ ਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।